ਆਪਾਂ ਪਿਛਲੇ 2-3 ਵੀਡੀਓਜ਼ ਦੇ ਵਿੱਚ ਗੱਲ ਕਰ ਚੁੱਕੇ ਹਾਂ ਲੈਂਡ ਪੂਲਿੰਗ ਦੀ। ਹੁਣ ਜੇ ਦੇਖਿਆ ਜਾਵੇ ਤਾਂ ਕਿਉਂਕਿ ਮੈਨੂੰ ਕਾਫੀ ਦਿਨ ਹੋ ਗਏ ਮੈਂ ਇਸੇ ਚੀਜ਼ ਬਾਰੇ ਪੜ੍ਹ ਰਿਹਾ, ਸਰਚ ਕਰ ਰਿਹਾ ਹੈਗਾ, ਤਾਂ ਮਤਲਬ ਅਲੱਗ-ਅਲੱਗ ਲੋਕਾਂ ਦੇ ਸੁਝਾਅ ਸੁਣ ਰਿਹਾ, ਪੋਡਕਾਸਟ ਦੇਖ ਰਿਹਾ ਹੈਗਾ, ਤੇ ਮੈਨੂੰ ਇਹਨਾਂ ਸਾਰਿਆਂ ਦਾ ਇੱਕ ਨਿਚੋੜ ਜਿਹਾ ਨਿਕਲਦਾ ਇਹ ਲੱਗ ਰਿਹਾ ਹੈਗਾ ਵੀ ਇਹ ਇੱਕ ਇਹਨਾਂ ਦੀ ਯਾਨੀ ਕਿ ਕਹਿ ਸਕਦੇ ਵੀ ਇਹ ਕਹਿ ਸਕਦੇ ਵੀ ਇਹਨਾਂ ਦੀ ਜਿਹੜੀ ਅੱਖ ਆ ਉਹ ਆਪਣੀ ਜ਼ਮੀਨ ਤੇ ਨਹੀਂ, ਆਪਾਂ ਪੰਜਾਬ ਦੀ ਇਹਨਾਂ ਨੂੰ ਜ਼ਮੀਨ ਦਾ ਐਜ਼ ਸੱਚ ਕੋਈ ਰਿਕੁਆਇਰਮੈਂਟ ਨਹੀਂ ਹੈ। ਇਹਨਾਂ ਨੂੰ ਜਿਹੜਾ ਆਪਣਾ ਮਤਲਬ ਪੰਜਾਬੀਆਂ ਦਾ ਜਿਹੜਾ ਵਿਹਲਾ ਸਮਾਂ ਹੈ ਜਾਂ ਟਾਈਮ ਹੈ, ਜਿਹਨੂੰ ਉਹ ਸੱਥਾਂ 'ਚ ਬੈਠ ਕੇ ਡਿਸਕਸ ਕਰਦੇ ਆ, ਸੱਥਾਂ 'ਚ ਬੈਠੇ ਉਹ ਸਰਕਾਰਾਂ ਬਣਾ ਦਿੰਦੇ ਆ ਤੇ ਢਾਹ ਦਿੰਦੇ ਆ, ਜਾਂ ਇਹ ਕਹਿ ਦਈਏ ਵੀ ਇਹਨਾਂ ਦੀ ਅੱਖ ਆਪਣੀ ਸੱਥ ਤੇ ਹੈ। ਕਿਉਂਕਿ ਜਿਹੜਾ ਪੰਜਾਬੀ ਹੈ ਜਾਂ ਜਿਹੜਾ ਖੇਤੀ ਕਰਦਾ ਬੰਦਾ ਕੋਈ ਵੀ, ਚਾਹੇ ਪੰਜਾਬੀ ਹੈ ਚਾਹੇ ਗੈਰ ਪੰਜਾਬੀ ਹੈ, ਪੰਜਾਬ 'ਚ ਬੈਠਾ ਖੇਤੀ ਕਰ ਰਿਹਾ, ਉਹਨੇ ਫਸਲ ਬੀਜਤੀ, ਉਹ ਤੋਂ ਬਾਅਦ ਉਹਦੇ ਕੋਲੇ ਵਿੱਚ ਵਿੱਚ ਟਾਈਮ ਸਲੋਟਸ ਹੁੰਦੀਆਂ, ਜਿਸ ਟਾਈਮ ਤੇ ਉਹ ਸਵੇਰੇ ਸ਼ਾਮ ਬਹਿ ਕੇ ਆਪਦੀ ਮਰਜ਼ੀ ਨਾਲ ਸੱਥ 'ਚ ਬਹਿ ਗਿਆ, ਗੇਟ ਤੇ ਬਹਿ ਖੜ੍ਹ ਗਿਆ 10 ਮਿੰਟ, ਚੌਂਕੜੀਆਂ ਬਣੀਆਂ ਹੁੰਦੀਆਂ ਸੀ ਪਿੰਡਾਂ 'ਚ, ਹੁਣ ਕਈ ਪਿੰਡਾਂ 'ਚ ਹੈਗੀਆਂ ਅਜੇ ਵੀ, ਇਕੱਠੇ ਹੋ ਕੇ ਖੜ੍ਹਦੇ ਆ ਲੋਕ, ਜਿੱਥੇ ਪਿੰਡਾਂ ਦੇ ਮਸਲੇ ਡਿਸਕਸ ਹੁੰਦੇ ਆ, ਸਰਕਾਰਾਂ ਬਣਦੀਆਂ ਢਹਿੰਦੀਆਂ ਜਿਹੜੀਆਂ ਸੱਥਾਂ 'ਚੋਂ। ਸੋ ਮੇਨ ਇਹਨਾਂ ਦਾ ਇਹ ਲੱਗ ਰਿਹਾ ਵੀ ਉਹਨਾਂ ਚੀਜ਼ਾਂ ਤੇ ਅੱਖ ਹੈ ਵੀ ਇਹਨਾਂ ਦਾ ਜਿਹੜਾ ਸਮਾਂ ਹੈ ਅਸੀਂ ਉਹਨੂੰ ਕਾਬੂ ਕਰ ਲਈਏ। ਉਹ ਕਿਵੇਂ ਕਾਬੂ ਹੋਊਗਾ? ਵੀ ਇਹਨਾਂ ਦੀ ਜ਼ਮੀਨ ਖੋਹ ਲਓ, ਇਹਨਾਂ ਨੂੰ 9 ਤੋਂ 5 ਵਾਲੀ ਜਿਹੜੀ ਨੌਕਰੀ ਹੈ ਉਹਦੇ 'ਚ ਉਲਝਾ ਲਓ। 9 ਤੋਂ 5 ਇਹ ਆਪਦਾ ਕੰਮ ਕਰਿਆ ਕਰਨਗੇ, 5 ਵਜੇ ਥੱਕੇ ਹਾਰੇ ਟੁੱਟੇ ਆਇਆ ਕਰਨਗੇ ਕੰਮ ਤੋਂ। ਕਿਉਂਕਿ ਜਿਹੜਾ ਉਹ 9 ਤੋਂ 5 ਵਾਲਾ, ਇਹ ਤਾਂ ਹੈ ਨਹੀਂ ਉਹ ਖੇਤੀ ਵਾਂਗੂ ਐਂ ਕਰ ਲੂਗਾ ਵੀ ਯਾਰ ਚੱਲ ਜੇ 10 ਮਿੰਟ ਮੈਂ ਸਾਹ ਲੈ ਲਾਂ ਵਿੱਚ ਥੱਕ ਗਿਆ, ਜਾਂ ਧੁੱਪ ਆ ਜਾਂ ਛਾਂ ਆ ਜਾਂ ਮੀਂਹ ਆ। ਖੇਤੀ ਆਪਾਂ ਆਪਦੀ ਮਰਜ਼ੀ ਨਾਲ ਕਰਦੇ ਆ, ਚਾਹੇ 2 ਕਿੱਲੇ ਵਾਲਾ ਚਾਹੇ 5 ਕਿੱਲੇ ਵਾਲਾ, ਉਹ ਬੰਦਾ ਕਰੋੜਾਂ ਦਾ ਮਾਲਕ ਹੈ। ਕਿਉਂਕਿ ਜੇ ਆਪਾਂ ਮੁੱਲ ਲਾ ਕੇ ਚੱਲ ਗਏ ਤਾਂ 50-60 ਲੱਖ ਨੂੰ ਕਿੱਲਾ ਅੱਜ ਦੇ ਟਾਈਮ ਦੇ ਵਿੱਚ, ਤੇ ਉਹ ਕਰੋੜਪਤੀ ਆ ਉਹ ਬੰਦਾ ਵੀ। ਪਰ ਇਹ ਇਹਨਾਂ ਨੂੰ ਇਹ ਚੀਜ਼ ਰੜਕਦੀ ਹੈ ਦਿੱਲੀ ਵਾਲਿਆਂ ਨੂੰ ਵੀ ਇਹ ਬੰਦੇ ਕਿਉਂ ਇੰਨੇ ਕੁ ਆਤਮ ਨਿਰਭਰ ਹੈ, ਕਿਉਂਕਿ ਬੰਦੇ 2 ਕਿੱਲਿਆਂ ਵਾਲਾ ਵੀ ਭੁੱਖਾ ਨਹੀਂ ਮਰਦਾ। ਕਰੋਨਾ 'ਚ ਇਹਨਾਂ ਨੇ ਇਹ ਗੱਲ ਦੇਖ ਲਈ, ਅੰਬਾਨੀ ਅਡਾਨੀ ਵਰਗੇ ਨੇ ਵੀ ਦੇਖ ਲਈ ਤੇ ਮੋਦੀ ਨੇ ਵੀ ਵੇਖ ਲਈ। ਮੋਦੀ ਨੇ ਪਹਿਲਾਂ ਦੂਜੂ ਕਾਨੂੰਨ ਲਿਆਂਦੇ, ਹੁਣ ਕੇਜਰੀਵਾਲ ਦੇ ਮੋਢੇ ਤੇ ਰੱਖ ਕੇ ਚਲਾ ਰਿਹਾ। ਇਹ ਹੈ ਆਈ ਉੱਥੋਂ ਹੀ ਹੈ, ਜਿਹੜੀ ਪਾਲਿਸੀ ਇਹ ਆਈ ਹੈ, ਇਹਦਾ ਰੀਜਨ ਉਹ ਤਿੰਨ ਕਾਨੂੰਨ ਹੀ ਹੈ। ਤੇ ਪਰ ਗੱਲ ਕਰ ਇਹ ਹੈ ਵੀ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਜਿਹੜੇ ਬਜ਼ੁਰਗ ਹੈ ਉਹਨਾਂ ਦੇ ਵਿੱਚ ਵੀ, ਵੱਡ ਵਡੇਰੇ ਉਹਨਾਂ 'ਚ ਵੀ ਇੰਨਾ ਜਿਗਰਾ ਅੱਜ ਦੇ ਟਾਈਮ 'ਚ ਆ। ਮੈਂ ਇੱਕ ਕਲਿੱਪ ਦੇਖ ਰਿਹਾ ਸੀ, ਤੁਸੀਂ ਵੀ ਦੇਖੋ ਮਾੜੀ ਜਿਹੀ, ਸ਼ਾਇਦ ਤੁਸੀਂ ਦੇਖੀ ਵੀ ਹੋਵੇ। ਇਹ ਜਿਹੜੀ ਦਲੇਰੀ ਹੈ, ਇਹ ਜਿਹੜਾ ਜਿਗਰਾ ਜਾਂ ਕਹਿ ਸਕਦੇ ਆਪਾਂ ਵੀ ਇਹ ਪੰਜਾਬੀਆਂ ਦਾ ਸੁਭਾਅ ਗਾ, ਇਹ ਰੜਕਦਾ ਇਹਨਾਂ ਨੂੰ। ਤੇ ਇਸ ਚੀਜ਼ ਹੀ ਇਹਨਾਂ ਨੂੰ ਆਇਆ ਵੀ ਯਾਰ ਇਹ ਖੋਲ੍ਹ ਗਏ ਇਹਨਾਂ ਤੋਂ ਤਾਂ ਇਹ ਸਾਡੇ ਕਾਬੂ 'ਚ ਹੋ ਜਾਣਗੇ। ਅੰਗਰੇਜ਼ਾਂ ਨੇ ਵੀ ਜਦੋਂ ਰਾਜ ਕੀਤਾ ਭਾਰਤ ਤੇ ਤਾਂ ਜਮਾਂ ਅਖੀਰ ਤੇ ਪੰਜਾਬ ਕਾਬੂ 'ਚ ਹੋਇਆਗਾ ਉਹਨਾਂ ਤੋਂ, ਤੇ ਉਹ ਵੀ ਮਤਲਬ ਸਹੀ ਢੰਗ ਨਾਲ ਨਹੀਂ ਹੋਇਆ ਸੀ, ਉਹ ਵੀ ਕੋਈ ਇਹੋ ਜਿਹੀ ਸਕੀਮ ਬਣਾ ਕੇ ਕੀਤਾ ਸੀ ਉਹਨਾਂ ਨੇ। ਹੁਣ ਇਹ ਵੀ ਇਹੀ ਚੀਜ਼ ਚਾਹ ਰਹੇ ਆ।